ਗੁੱਡ ਮਾਰਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਹੋਰ ਤੁਸੀਂ ਸਾਰੇ ਕਿਵੇਂ? ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਜੇਕਰ ਕੋਈ ਚੈਨਲ ਤੇ ਨਿਊ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਹਾਂਜੀ, ਬੈਗ ਲੈ ਕੇ ਆਉਂਦੇ ਹਾਂ। ਤੇ ਲਓ ਜੀ, ਆਪਾਂ ਅੱਜ ਹੈਗਾ ਮਾਘੀ ਦਾ ਦਿਹਾੜਾ, ਸੋ ਸਾਰਿਆਂ ਨੂੰ ਮਾਘੀ ਦੇ ਲੱਖ ਲੱਖ ਮੁਬਾਰਕਾਂ ਜੀ। ਤੇ ਇਦੂੰ ਕੱਲ੍ਹ ਸੀਗਾ ਲੋਹੜੀ ਦਾ, ਹਨਾ, ਤੇ ਕੱਲ੍ਹ ਵੀ ਵਲੌਗ ਨਹੀਂ ਪਾਇਆ ਗਿਆ ਸੀ ਮੇਥੋਂ, ਤੇ ਅੱਜ ਆਪਾਂ ਵਲੌਗ ਪਾ ਦਾਂਗੇ। ਲਓ ਜੀ, ਆਹ ਪਈ ਜਾ, ਆਹ ਵਿੱਚ ਪਈ।
ਅੰਦਰ ਰੱਖ ਦੇ।
ਵਿੱਚ ਪਈ ਰੱਖ ਦੋ। ਲਓ ਜੀ, ਤੇ ਲਓ ਜੀ, ਆਪਣੀ ਤਿਆਰੀ ਹੈਗੀ ਮਾਘੀ ਦੇ ਜਾ ਕੇ ਆਉਣ ਦੀ, ਹਨਾ, ਤੇ ਆਪਾਂ ਚੱਲਦੇ ਹਾਂ ਮਾਘੀ ਦੇ, ਤੁਹਾਨੂੰ ਵੀ ਦਰਸ਼ਨ ਕਰਵਾਵਾਂਗੇ ਨਾਲ ਨਾਲ। ਤੇ ਵਲੌਗ ਕੱਲ੍ਹ ਵੀ ਨਹੀਂ ਆਇਆ, ਸੋ ਆਪਾਂ ਵਲੌਗ ਬਣੇ ਹੋਏ ਨੇ ਸਾਰੇ ਡੇਜ਼ ਦੇ, ਆਲ ਓਵਰ ਵਲੌਗ ਆਪਣੇ ਰੈਡੀ ਹੁੰਦੇ ਨੇ, ਬਟ ਆਪਣੀ ਪਾਉਣ ਦੀ ਥੋੜ੍ਹੀ ਜਿਹੀ ਦਿੱਕਤ ਹੋ ਜਾਂਦੀ ਆ। ਤੇ ਕੋਈ ਗੱਲ ਨਹੀਂ, ਆਪਾਂ ਵਨ ਬਾਏ ਵਨ ਸਾਰੇ ਵਲੌਗਸ ਤੁਹਾਨੂੰ ਦਵਾਂਗੇ, ਤੇ ਤੁਸੀਂ ਵਾਚ ਕਰਿਓ ਜੀ ਫੁੱਲ ਤੇ ਸਪੋਰਟ ਕਰਿਓ ਜੀ। ਤੇ ਚਲੋ ਜੀ, ਹੁਣ ਬਸ ਆਪਾਂ ਰੈਡੀ ਆ ਤੇ ਚੱਲਦੇ ਆ, ਮਾਸੀ ਹੋਰੀ ਵੀ ਜਾਣਗੇ ਨਾਲ ਆਪਣੇ। ਤੇ ਚਲੋ ਜੀ, ਆਪਾਂ ਬਿਲਕੁਲ ਰੈਡੀ ਆ ਤੇ ਚਲੋ ਬੈਠਦੇ ਆ ਆਪਾਂ ਫਿਰ ਤੇ ਚੱਲਦੇ ਆ। ਮੈਂ ਨਾ ਜਾਕਟ ਹੀ ਪਾ ਲਈ ਕੋਟੀ ਨੂੰ, ਫਿਰ ਮੈਨੂੰ ਨਾ ਥੋੜ੍ਹੀ, ਮੈਨੂੰ ਕੋਟੀ ਮੈਂ ਘੱਟ ਲਾਈਕ ਕਰਦੀ ਹਾਂ ਕੋਟੀ। ਉਹਦੇ ਪਿੱਛੇ ਤੁਸੀਂ ਮੰਮੀ, ਮੰਮੀ, ਉਹ ਦਾਦੀ ਨੂੰ ਕਿ ਮੰਮੀ, ਜਦ ਮੈਂ ਕਿਹਾ ਨਾ ਮੰਮੀ, ਮੰਮੀ, ਮੰਮੀ ਆਉਂਦੀ ਆ। ਸਾਡੀ ਮੰਮੀ ਆ, ਤੇਰੀ ਦਾਦੀ ਆ, ਸਾਡੀ ਮੰਮੀ ਆ। ਸਾਡੀ ਮੰਮੀ ਤੇਰੀ ਦਾਦੀ ਆ।
ਕਿੱਥੇ ਹੈ ਮੰਮੀ?
ਮੇਰੀ ਮੰਮੀ ਹੋ ਰਹੀ।
ਮੇਰੀ ਦਾਦੀ।
ਤੇਰੀ ਦਾਦੀ ਹੋ ਰਹੀ।
ਤੇਰੀ ਮੰਮੀ।
ਮੇਰੀ ਮੰਮੀ ਕਾਰ ਇੱਕ ਉੱਥੇ ਅਬੋਹਰ ਆ, ਦੋ ਮੰਮੀ ਆ।
ਮੇਰੀ ਮੰਮੀ।
ਤੇਰੀ ਮੰਮੀ ਅਜੇ ਇੱਕ ਆ, ਤੇਰੀ ਮੰਮੀ ਗਾਂਹ ਬਣੂਗੀ।
ਮੇਰੀ ਮੰਮੀ ਆ ਜੀ।
ਹਾਂ ਜੀ, thank you, thank you, thank you ਬੇਟਾ। ਤੇ ਲੋ ਜੀ, ਹੁਣ ਚੱਲਦੇ ਆਪਾਂ ਤੇ ਮਾਸੀ ਨੂੰ ਚੜਾਵਾਂਗੇ, ਫਿਰ ਤੁਹਾਨੂੰ ਉੱਥੇ ਕਲਿੱਪ ਲੈ ਲਾਂਗੇ, ਉਸ ਤੋਂ ਬਾਅਦ ਮਿਲਦੇ ਆਪਾਂ ਤੁਹਾਨੂੰ, ਕੰਟੀਨਿਊ ਕਰਦੇ ਵਲੌਗ ਨੂੰ ਤੇ ਤੁਸੀਂ ਵਾਚ ਫੁੱਲ ਕਰਿਓ, ਸਪੋਰਟ ਕਰਿਓ। ਲਓ ਜੀ, ਇੱਥੋਂ ਆਪਾਂ ਚੱਕਾਂਗੇ ਆਪਣੀ ਦਾਦੀ ਨੂੰ। ਉਹ ਦਾਦੂ ਖੜੇ ਸਾਡੇ, ਜਪਜੋਤ ਦੇ ਦਾਦੂ, ਉਹ ਸਾਡੀ ਦਾਦੀ ਆ ਗਈ, ਆ ਗਈ, ਆ ਗਈ ਦਾਦੀ ਸਾਡੀ, ਆ ਗਈ, ਆ ਗਈ, ਆ ਗਈ। ਕੈਮਰੇ ਤੋਂ ਭੱਜਦੀ, ਕੈਮਰੇ ਤੋਂ। ਆ ਗਈ, ਆ ਗਈ, ਆ ਗਈ ਦਾਦੀ ਭਈ, ਆ ਗਈ ਸਾਡੀ।
ਹੋਰ ਮੇਰੇ ਨਾਲ ਤੇ ਚੱਲ ਹੈ ਨਹੀਂ ਛੁੱਟੀ ਉਹਨੂੰ।
ਇੱਕੋ ਜਿਹੀ ਭੈਣਾਂ ਇੱਕੋ ਜਿਹੇ ਸ਼ਾਲ ਪਾ ਕੇ ਆਏ। ਲਓ ਜੀ, ਮੰਮੀ ਤੇ ਮਾਸੀ ਜੀ ਨੇ ਦੋਨਾਂ ਨੇ ਇੱਕੋ ਜਿਹੇ ਸ਼ਾਲ ਲਏ ਆ। ਬਾਏ ਤਾਂ ਅਸੀਂ ਅਲੱਗ-ਅਲੱਗ ਕੀਤੇ ਹੋਣਗੇ, ਕਿਉਂਕਿ ਬਾਏ ਤਾਂ ਅਸੀਂ ਨਹੀਂ ਕੀਤੇ ਇਕੱਠੇ। ਤੇ ਚਲੋ ਜੀ, ਹੁਣ ਚੱਲਦੇ ਆਪਾਂ, ਹੁਣ ਚੱਲਦੇ ਆਪਾਂ, ਕੰਟੀਨਿਊ ਕਰਦੇ ਆਪਣਾ ਸਫ਼ਰ। ਗੁਰਦੁਆਰਾ ਸਾਹਿਬ ਪਹੁੰਚ ਕੇ ਤੁਹਾਨੂੰ ਮਿਲਦੇ ਆ ਜੇ ਰਾਸਤੇ 'ਚ ਜੋ ਵੀ ਚੀਜ਼ ਦਿਖਾਉਣ ਲਈ ਵਿਖਾਵਾਂਗੇ ਤੁਹਾਨੂੰ। ਤੇ ਚਲੋ ਜੀ, ਮਿਲਦੇ ਆ ਫਿਰ ਤੁਹਾਨੂੰ ਜਾ ਕੇ।
ਦੱਸ ਮੰਮੀ, ਕੀ ਕਹਿੰਦੇ ਹੁੰਦੇ ਸੀ ਪਹਿਲਾਂ ਲੋਹੜੀ ਤੇ?
ਲੋਹੜੀ ਤੇ ਕਹਿੰਦੇ ਵੀ ਤੜਕੇ ਉੱਠ ਕੇ ਕੇਸੀ ਨਹਾ ਕੇ ਵੀ ਸੋਨੇ ਰੰਗੇ ਵਾਲ ਹੋ ਜਾਂਦੇ ਜਿਹੜਾ ਪਹਿਲਾਂ।
ਮਾਘੀ ਤੇ, ਮਾਘੀ ਤੇ?
ਹਾਂ।
ਅੱਛਾ, ਕਿ ਜਿਹੜਾ ਸਵੇਰੇ ਨਹਾਉਂਦਾ ਸਿਰ ਤੇ ਉਹਦੇ ਸਿਰ ਨਹਾਉਣ ਦੇ ਨਾਲ ਕੀ ਹੁੰਦੇ ਸੀ? ਕਹਿੰਦੇ ਸੋਨੇ ਰੰਗੇ ਵਾਲ ਹੋ ਜਾਂਦੇ ਸੀ, ਹੈਂ। ਲਓ ਸੁਣੋ ਜੀ, ਗੱਲ ਸੁਣ ਲਓ।
ਤੇ ਲਓ ਜੀ, ਅਸੀਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ, ਕਿਉਂਕਿ ਤੁਹਾਨੂੰ ਵੀ ਪਤਾ ਮਤਲਬ ਮਾਘੀ ਦਾ ਦਿਹਾੜਾ, ਸੋ ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਤੇ ਤੁਹਾਨੂੰ ਵੀ ਦਰਸ਼ਨ ਕਰਵਾਵਾਂਗੇ। ਬਸ ਰਸਤੇ ਦੀ ਮੈਂ ਕਿਹਾ ਚਲੋ ਹਲਕੀ ਫੁਲਕੀ ਜਿਹੀ ਕਲਿੱਪ ਲੈ ਲਾਂ ਤੇ ਤੁਹਾਨੂੰ ਪਹਿਲਾਂ ਵੀ
ਜੀ ਸੂਰਜ ਵਧੀਆ ਚੜ੍ਹ ਗਿਆ, ਤਾਂ ਧੁੱਪ ਵੀ ਵਧੀਆ ਸੋਹਣੀ ਲੱਗੀ ਆ।
ਲੱਖ ਲੱਖ ਮੁਬਾਰਕਾਂ।
ਧੁੱਪ ਤਾਂ ਕੱਲ੍ਹ ਵੀ ਸੀਗੀ, ਬਹੁਤ ਸੋਹਣੀ ਧੁੱਪ ਲੱਗੀ ਸੀ ਕੱਲ੍ਹ ਲੋਹੜੀ ਤੇ ਵੀ ਤੇ ਮਾਘੀ ਤੇ ਵੀ ਬਹੁਤ ਸੋਹਣੀ ਧੁੱਪ ਲੱਗੀ ਹੋਈ ਆ।
ਗੁਰਦੁਆਰਾ ਸਾਹਿਬ ਪਹੁੰਚਣ ਵਾਲੇ ਆ ਤੇ ਮੈਂ ਕਿਹਾ ਚਲੋ ਜੀ ਕਲਿੱਪ ਜਿਹੀ ਲੈ ਲੈਂਦੇ ਥੋੜ੍ਹੀ ਜਿਹੀ।
ਜੀ ਆਪਾਂ ਪਹੁੰਚ ਗਏ, ਦੇਖੋ।
ਲੈ ਲਈ। ਤੇ ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੱਲੇ ਆ ਤੇ ਗੁਰਦੁਆਰਾ ਆਪਾਂ ਚੱਲੇ ਆ ਲੱਖੀ ਜੰਗਲ।
ਰੌਣਕਾਂ।
ਤੇ ਲਓ ਜੀ, ਗੁਰਦੁਆਰਾ ਸਾਹਿਬ ਦੀ ਸਟਾਰਟਿੰਗ ਪੁਆਇੰਟ ਆ ਚੁੱਕਿਆ।
ਇਹ ਹੈਗਾ ਗੁਰਦੁਆਰਾ ਲੱਖੀ ਜੰਗਲ।
ਬਹੁਤ ਜ਼ਿਆਦਾ ਭੀੜ ਸੀ ਗੁਰਦੁਆਰਾ ਸਾਹਿਬ 'ਚ। ਤੇ ਐਤਕੀ ਤਾਂ ਵੈਸੇ ਪਤਾ ਨਹੀਂ ਕੀ ਗੱਲ, ਐਤਕੀ ਬਾਜ਼ਾਰ
ਹਾਂ, ਪਿਛਲੀ ਵਾਰ ਇੱਥੇ ਵੀ ਲੰਗਰ ਸੀ, ਲੰਗਰ ਬਹੁਤ ਲੱਗੇ ਪਿੱਛੇ ਜਿਹੇ ਵੀ ਸਾਨੂੰ ਲੰਗਰ ਮਿਲੇ, ਲੰਗਰ ਲੱਗੇ ਹੋਏ ਸੀ ਦੋ ਤਿੰਨ।
ਤੇ ਅੱਗੇ ਵੈਸੇ ਅਸੀਂ ਸਦਿਆਂ ਸਦਿਆਂ ਮਤਲਬ ਭੀੜ ਤੋਂ ਪਹਿਲਾਂ ਪਹਿਲਾਂ ਮੱਥਾ ਟੇਕਣ ਦੀ ਕੋਸ਼ਿਸ਼ ਕਰਦੇ ਹੁੰਦੇ, ਸਾਨੂੰ ਇੱਦਾਂ ਦਾ ਭੀੜ ਦੇ ਵਿੱਚ ਔਖਾ ਹੋ ਜਾਂਦਾ ਨਾ ਫਿਰ ਮੱਥਾ ਟੇਕਣਾ।
ਦੇਖੋ ਕਿੰਨੀ ਭੀੜ ਹੁੰਦੀ ਹੈ। ਆਹ ਸਾਰੀਆਂ ਕਾਰਾਂ, ਉਹ ਸਾਰਾ ਭਰਿਆ ਅੱਗੋਂ ਤਾਂ ਫਰੰਟ ਤਾਂ ਲੱਗਦਾ।
ਤੇ ਚਲੋ ਜੀ, ਲਓ ਜੀ, ਆਪਾਂ ਨਾ ਪਹੁੰਚ ਗਏ ਗੁਰਦੁਆਰਾ ਸਾਹਿਬ।
ਫਰੰਟ ਤਾਂ ਸਾਰਾ ਹੀ ਵੱਡਾ ਭਰਿਆ ਪਿਛਲੀ ਵਾਰ ਯਾਦ ਆ ਇੱਥੇ ਆਪਾਂ ਨੂੰ ਗੱਡੀ ਬੜੀ ਔਖੀ ਲਾਈ ਸੀ ਆਪਾਂ ਇੱਥੇ।
ਦੇਖੋ ਆਹ ਸਾਰੀਆਂ ਗੱਡੀਆਂ ਸਾਰੀਆਂ ਗੁਰਦੁਆਰਾ ਸਾਹਿਬ ਹੀ ਆਈ ਹੋਈ ਹੈ ਸੰਗਤ। ਭੀੜ ਕਾਫੀ ਹੁੰਦੀ, ਅੱਗੇ ਤਾਂ ਨਾ ਬਹੁਤ ਜ਼ਿਆਦਾ ਭਾਰਾ
ਲਓ ਜੀ, ਦੁਕਾਨਾਂ ਸੱਜੀਆਂ ਹੋਈਆਂ ਨੇ, ਦੇਖੋ।
ਸਾਈਡਾਂ ਤੇ ਜਿਵੇਂ ਹੁਣ ਤਾਂ ਟਾਵੇਂ ਟਾਵੇਂ ਆ ਨਾ, ਤੇ ਅੱਗੇ ਸਾਰੇ ਆਲਾ ਦੁਆਲਾ ਭਰਿਆ ਹੁੰਦਾ ਸੀਗਾ, ਮਤਲਬ
ਵੇਖੋ ਦੁਕਾਨਾਂ ਸੱਜੀਆਂ। ਆਹ ਖਾਣ ਪੀਣ ਦੀਆਂ ਰੇਹੜੀਆਂ ਤੱਕ ਇੱਥੇ ਲੱਗੀਆਂ।
ਖਾਣ ਪੀਣ ਦੀਆਂ ਰੇਹੜੀਆਂ ਵਗੈਰਾ ਤਾਂ ਬਹੁਤ ਸੀ, ਬਟ ਜਿਵੇਂ ਸਮਾਨ ਵਗੈਰਾ ਦੀ
ਬਹੁਤ ਰੌਣਕ ਹੁੰਦੀ ਆ। ਐਤਕੀ ਅਸੀਂ ਥੋੜ੍ਹਾ ਜਿਹਾ ਲੇਟ ਆਏ, ਨਹੀਂ ਅਸੀਂ ਸੁਬਾਹ ਸੁਬਾਹ ਆਉਂਦੇ ਹੁੰਦੇ ਹਾਂ, ਉਦੋਂ ਘੱਟ ਹੁੰਦੀ ਆ।
ਚਲੋ ਜੀ,
ਐਤਕੀ ਚੱਲ ਬਹਾਨੇ ਨਾਲ ਤੁਹਾਨੂੰ ਵਿਖਾ ਦਈਏ ਸਾਰਾ। ਮੈਂ ਕਿਹਾ
ਐਤਕੀ ਦੁਕਾਨਾਂ ਘੱਟ ਲੱਗੀਆਂ ਨੇ। ਤੇ ਚਲੋ ਜੀ, ਆਪਾਂ ਪਹੁੰਚ ਗਏ ਸੀ, ਦੇਖੋ।
ਲਓ ਜੀ, ਬੜਾ ਕੁਛ ਇੱਥੇ ਤਾਂ ਖਾਣ ਪੀਣ ਤੋਂ ਲੈ ਕੇ ਖੇਡਾਂ ਤੋਂ ਲੈ ਕੇ ਹਰ ਇੱਕ ਤਰ੍ਹਾਂ ਦੀ ਦੁਕਾਨ ਮਿਲੂ ਤੁਹਾਨੂੰ ਇੱਥੇ।
ਗੁਰਦੁਆਰਾ ਸਾਹਿਬ ਤੁਹਾਨੂੰ ਪੋਸੀਬਲ ਹੋਇਆ ਮੈਂ ਵਲੌਗ ਰੈਡੀ ਕੀਤਾ, ਕਲਿੱਪਸ ਲੈ ਲਈਆਂ ਸੀ। ਮੈਂ ਕਿਹਾ ਚਲੋ, ਕਿਉਂਕਿ ਤੁਹਾਨੂੰ ਪਤਾ ਗੁਰਦੁਆਰਾ ਸਾਹਿਬ
ਰੌਣਕ ਮੇਲਾ। ਐਤਕੀ ਇੱਥੇ ਦੁਕਾਨਾਂ ਘੱਟ ਲੱਗੀਆਂ, ਗੱਡੀਆਂ ਹੀ ਗੱਡੀਆਂ ਹੋਈਆਂ ਪਈਆਂ।
ਪਾਠ ਵਗੈਰਾ ਚੱਲ ਰਿਹਾ ਸੀ, ਵੌਇਸ ਓਵਰ
ਆ ਵੇਖਿਓ ਆ ਕੇ ਕਿੰਨੇ ਸੋਹਣੇ, ਮੰਮੀ, ਆ ਵੇਖਿਓ ਪਰਲੇ ਪਾਸੇ ਭਾਈ ਕਿੰਨੇ ਸੋਹਣੀਆਂ ਲੈ ਕੇ ਚੀਜ਼ਾਂ ਖੜਾ।
ਕਾਪੀਰਾਈਟ ਵਗੈਰਾ ਦੀ ਪ੍ਰੋਬਲਮ ਆਉਂਦੀ ਹੁੰਦੀ ਹੈ। ਇਸ ਕਰਕੇ ਫਿਰ ਮੈਂ ਸੋਚਿਆ ਆਪਾਂ ਵੌਇਸ ਓਵਰ ਹੀ ਕਰ ਦਾਂਗੇ ਸਾਰੇ ਜਿੰਨੇ ਵਲੌਗ ਤੇ ਬਣਦੀ ਹੋਈ ਵੌਇਸ ਓਵਰ ਕਰ ਦਾਂਗੇ ਆਪਾਂ।
ਗੁਬਾਰੇ।
ਤੇ ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ, ਗੱਡੀ ਆਪਾਂ ਲਾ ਲਈ ਆ। ਉਹ ਦੇਖੋ ਕਿੱਥੋਂ ਲਾ ਕੇ ਕਿੰਨੀ ਦੂਰ ਤੱਕ ਗੱਡੀਆਂ ਇੱਧਰੋਂ ਖੜ੍ਹੀਆਂ ਨੇ। ਤੇ ਆਪਾਂ ਗੁਰਦੁਆਰੇ ਦੇ ਪਰਲੀ ਸਾਈਡ ਤੇ ਵਾਲੀ ਸੜਕ ਤੇ ਆ ਗਏ। ਦੇਖ ਹਿਸਾਬ ਲਾ ਲਓ ਕਿੰਨੀ ਭੀੜ ਆ ਤੇ ਗੱਡੀਆਂ ਬਹੁਤ ਜ਼ਿਆਦਾ, ਜਗ੍ਹਾ ਹੀ ਮਸਾਂ ਲੱਭਦੀ ਆ ਕਈ ਵਾਰ ਤਾਂ ਗੱਡੀ ਲਾਉਣ ਨੂੰ। ਤੇ ਲਓ ਜੀ, ਹੁਣ ਆਪਾਂ ਚੱਲਦੇ ਆ, ਮੱਥਾ ਟੇਕਦੇ ਆ। ਤੇ ਹੁਣ ਆਪਾਂ ਤੁਰੇ ਚੱਲਦੇ ਆ ਤੇ ਬਸ ਨਾਲ ਹੀ ਗੁਰਦੁਆਰਾ ਸਾਹਿਬ ਦਾ ਗੇਟ ਆ ਗਿਆ, ਮੇਨ ਗੇਟ। ਤੇ ਦੁਕਾਨਾਂ ਊਂ ਤਾਂ ਸੱਜੀਆਂ ਸੀ, ਪਰ ਓਨੀਆਂ ਨਹੀਂ ਭਰਵਾਂ ਮਤਲਬ ਸੱਜੀਆਂ ਹੋਈਆਂ ਸੀ ਜਿੰਨੀਆਂ ਪਹਿਲਾਂ ਸੱਜਦੀਆਂ ਹੁੰਦੀਆਂ। ਮੇਰੇ ਅੱਖਾਂ ਦੇਖੇ 5 ਸਾਲ ਮੈਂ ਪਹਿਲਾਂ ਜਿਵੇਂ ਆਉਂਦੇ ਹੀ ਰਹੇ, ਅਸੀਂ ਹਰ ਸਾਲ ਆਉਂਦੇ ਹਾਂ ਤੇ ਉਦੋਂ ਬਾਹਲੀਆਂ ਹੁੰਦੀਆਂ ਸੀ, ਐਤਕੀ ਬਹੁਤ ਘੱਟ ਲੱਗਿਆ ਮੈਨੂੰ ਬਾਜ਼ਾਰ। ਤੇ ਲਓ ਜੀ, ਆਪਾਂ ਅੰਦਰ ਆ ਗਏ ਹਾਂ, ਗੁਰਦੁਆਰਾ ਸਾਹਿਬ ਦੇ ਵਿੱਚ ਐਂਟਰੀ ਕਰ ਲਈ। ਇੱਧਰ ਉਹ ਜਿਹੜਾ ਜਿੱਧਰ ਮੋਟਰਸਾਈਕਲ, ਬਾਈਕ, ਇੱਧਰ ਤਾਂ ਲੰਗਰ ਹਾਲ ਹੈ। ਤੇ ਲਓ ਜੀ, ਹੁਣ ਆਪਾਂ ਸਿੱਧਾ ਜਾਵਾਂਗੇ ਤੇ ਸੰਗਤ ਵੀ ਜਾ ਰਹੀ ਆ, ਕਿਉਂਕਿ ਹਰ ਕੋਈ ਮਾਘੀ ਦੇ ਦਿਹਾੜੇ 'ਤੇ ਤਾਂ ਸਾਰੇ ਕੋਈ ਮੱਥੇ ਟੇਕਣ ਜਾਂਦਾ। ਮਾਘੀ ਹੋ ਗਈ, ਮੱਸਿਆ ਹੋ ਗਈ, ਪੂਰਨਮਾਸ਼ੀ ਹੋ ਗਈ, ਹੈ ਨਾ, ਇਹਨਾਂ ਦਿਹਾੜਿਆਂ ਦੇ ਉੱਤੇ ਹਰ ਕੋਈ ਕੋਸ਼ਿਸ਼ ਕਰਦਾ ਕਿ ਅਸੀਂ ਟਾਈਮ 'ਚੋਂ ਟਾਈਮ ਕੱਢ ਕੇ ਗੁਰਦੁਆਰਾ ਸਾਹਿਬ ਜਾਈਏ। ਤੇ ਬਾਕੀ ਲਓ ਜੀ, ਆਪਾਂ ਹੁਣ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਤੇ ਹੁਣ ਆਪਾਂ ਬਸ ਮੱਥਾ ਟੇਕਦੇ ਹਾਂ। ਤੇ ਲਓ ਜੀ, ਆਪਾਂ ਹੁਣ ਅੰਦਰ ਐਂਟਰੀ ਕਰਨ ਲੱਗੇ ਹਾਂ, ਚੱਪਲ ਵਗੈਰਾ ਉਤਾਰਾਂਗੇ ਆਪਾਂ। ਦੇਖੋ ਕਿੰਨੀ ਸੰਗਤ ਆ, ਪੂਰਾ ਭਰਵਾਂ, ਪੂਰਾ ਭਰਿਆ ਪਿਆ ਸੀ ਗੁਰਦੁਆਰਾ ਸਾਹਿਬ, ਰੌਣਕ ਚਹਿਲ ਪਹਿਲ ਸੀ, ਬਹੁਤ ਵਧੀਆ ਲੱਗਦਾ ਨਾ। ਤੇ ਚਲੋ ਜੀ, ਬਸ ਸਾਰੀ ਸੰਗਤ ਆਪਦੀ ਸ਼ਰਧਾ ਭਾਵਨਾ ਦੇ ਨਾਲ ਆਏ ਆ ਮੱਥਾ ਟੇਕਣ, ਹਨਾ। ਉੱਥੇ ਜੀ ਆਇਆਂ ਨੂੰ ਲਿਖਿਆ ਸੀ, ਉੱਧਰ ਮੈਂ ਤੁਹਾਨੂੰ ਫੇਰ ਦਿਖਾ ਦੂੰਗੀ। ਉੱਧਰ ਸੀਗਾ ਜਲੇਬੀਆਂ ਤੇ ਚਾਹ ਦਾ ਲੰਗਰ ਸੀਗਾ। ਤੇ ਚਲੋ ਜੀ, ਹੁਣ ਪਹਿਲਾਂ ਆਪਾਂ ਇੱਥੇ ਚੱਪਲਾਂ ਉਤਾਰ ਰਹੇ ਹਾਂ ਤੇ ਇੱਥੇ ਕਲਿੱਪ ਮੈਨੂੰ ਪਤਾ ਨਹੀਂ ਲੱਗੀ, ਨਹੀਂ ਮੈਂ ਐਂਡ ਕਰ ਦੇਣੀ। ਲਓ ਜੀ, ਹੁਣ ਆਪਾਂ ਇੱਧਰ ਚੱਲੇ, ਪਹਿਲਾਂ ਚੱਲਦੇ ਇੱਧਰ ਆਪਾਂ ਸਰੋਵਰ ਵੱਲ ਤੇ ਪੰਜ ਇਸ਼ਨਾਨੇ ਕਰਾਂਗੇ। ਪੰਜ ਇਸ਼ਨਾਨੇ ਕਰਕੇ ਤੇ ਫਿਰ ਆਪਾਂ ਮੱਥਾ ਟੇਕਣ ਚੱਲਾਂਗੇ। ਤੇ ਲਓ ਜੀ, ਇਹ ਸਾਰਾ ਗੁਰਦੁਆਰਾ ਸਾਹਿਬ ਦੀ ਲੁੱਕ ਦਿਖਾ ਰਹੀ ਹਾਂ ਮੈਂ ਤੁਹਾਨੂੰ। ਤੇ ਲਓ ਜੀ, ਪੰਜ ਇਸ਼ਨਾਨੇ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਉੱਧਰ ਚੱਲੇ ਸਰੋਵਰ ਵੱਲ। ਤੇ ਤੁਹਾਨੂੰ ਪਤਾ ਨਾਲ ਆਪਣੇ ਆਏ ਹੋਏ ਆ ਮਾਸੀ ਜੀ, ਜਾਂ ਗੁਰਬਾਜ ਗਿਆ ਹੋਇਆ ਸੀ ਸਕੂਲ ਤੇ ਮਾਸੀ ਜੀ ਆਏ ਹੋਏ ਨੇ। ਤੇ ਹੁਣ ਅਸੀਂ ਪੰਜ ਇਸ਼ਨਾਨੇ ਕਰਾਂਗੇ। ਪੰਜ ਇਸ਼ਨਾਨੇ ਕਰਕੇ then ਅਸੀਂ ਫਿਰ ਹੁਣ ਮੱਥਾ ਟੇਕਣ ਚੱਲਾਂਗੇ, ਸਾਰਾ ਤੁਹਾਨੂੰ ਦਿਖਾਉਣੇ ਆ। ਤੇ ਲਓ ਜੀ, ਸਾਰਾ ਸਰੋਵਰ ਹੈ। ਤੇ ਜਿੰਨੇ ਕੁ ਮੈਥੋਂ ਮਤਲਬ ਕਲਿੱਪਸ ਲਈਆਂ ਗਈਆਂ, ਉਨੀਆਂ ਮੈਂ ਕੋਸ਼ਿਸ਼ ਕੀਤੀ ਕਲਿੱਪਸ ਲਈਆਂ ਨੇ। ਤੇ ਠੀਕ ਹੈ ਜੀ, ਤੇ ਚਲੋ ਜੀ, ਇਹ ਸਾਰਾ ਸਰੋਵਰ ਸੀ, ਤੁਹਾਨੂੰ ਦਿਖਾਤਾ। ਤੇ ਹੁਣ ਆਪਾਂ ਦੇਗ ਲਵਾਂਗੇ, ਪਹਿਲਾਂ ਦੇਗ ਕਰਾਵਾਂਗੇ। ਆਪਣੀ ਸ਼ਰਧਾ ਭਾਵਨਾ ਦੇ ਨਾਲ ਹਰ ਕੋਈ ਦੇਗ ਕਰਵਾਉਂਦਾ, ਜਿੰਨੇ ਦੀ ਕਰਾਉਣੀ ਹੁੰਦੀ ਹੈ। ਇੱਥੇ ਛੋਟੀ ਦਾਦੀ ਦੇ ਚੱਕਿਆ ਹੋਇਆ ਜਪ ਜੋਤ ਨੂੰ। ਤੇ ਲਓ ਜੀ, ਇੱਥੇ ਮੰਮੀ ਦੇਗ ਕਰਾਉਣ ਚੱਲ ਗਏ ਸੀ। ਇੱਧਰ ਆ ਟੈਂਟ ਲੱਗਾ ਹੋਇਆ ਪਿੰਕ ਤੇ ਯੈਲੋ ਜਿਹੇ ਕਲਰ ਦਾ, ਇੱਥੇ ਦੇਗ ਹੋ ਰਹੀ ਸੀਗੀ। ਆਪਣੀ ਸ਼ਰਧਾ ਭਾਵਨਾ ਦੇ ਨਾਲ ਦੇਗ ਲੈਣੀ ਆ। ਉੱਥੋਂ ਦੇਗ ਲੈ ਕੇ ਤੇ ਫਿਰ ਆਪਾਂ ਅੰਦਰ ਚੱਲ ਗਏ ਸੀ ਮੱਥਾ ਟੇਕਣ। ਅੰਦਰ ਤੁਹਾਨੂੰ ਪਤਾ, ਅੰਦਰ ਮੈਨੂੰ ਕਲਿੱਪਸ ਲੈਣ ਹੁੰਦਾ ਨੀਗਾ, ਬਟ ਚੱਲ ਜਿੰਨੀ ਕੁ ਮੈਥੋਂ ਪੋਸੀਬਲ ਹੋਈ ਉਨੀ ਮੈਂ ਕਲਿੱਪ ਲਈ। ਚਲੋ ਤੁਹਾਨੂੰ ਦਰਸ਼ਨ ਕਰਵਾ ਦਈਏ ਆਪਾਂ। ਸੰਗਤ ਕਾਫੀ ਬੈਠੀ ਹੋਈ ਸੀ ਅੰਦਰ ਤੇ ਪਾਠ ਚੱਲ ਰਿਹਾ ਸੀਗਾ। ਤੇ ਦੇਖੋ, ਆਪਦੀ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਪਾਠ ਕਰ ਰਹੀਆਂ ਸੀਗੀਆਂ ਤੇ ਆਪਾਂ ਵੀ ਇੱਥੇ ਬੈਠੇ ਹਾਜ਼ਰੀ ਲਵਾਈ ਗੁਰੂ ਘਰ ਜਾ ਕੇ। ਤੇ ਦੇਖੋ, ਕਾਫੀ ਰੌਣਕਾਂ ਸੀਗੀਆਂ ਗੁਰਦੁਆਰਾ ਸਾਹਿਬ ਦੇ ਵਿੱਚ। ਸੰਗਤ ਆ ਰਹੀ ਸੀ, ਜਾ ਰਹੀ ਸੀ, ਆ ਰਹੀ ਸੀ, ਜਾ ਰਹੀ ਸੀ, ਬੈਠੇ ਹੋਈ ਸੀ ਕਾਫੀ ਸੰਗਤ। ਤੇ ਚਲੋ ਜੀ, ਆਪਾਂ ਮੈਂ ਕਿਹਾ ਚਲੋ ਜਿੰਨੀ ਕੁ ਮੈਥੋਂ ਪੋਸੀਬਲ ਹੋਈ ਮੈਂ ਕਲਿੱਪਸ ਲਈਆਂ ਨੇ। ਇਹ ਆਪਣੀ ਮੰਮੀ ਜੀ ਬੈਠੇ ਹੋਏ ਨੇ ਤੇ ਇੱਧਰ ਦਾਦੀ ਛੋਟੇ ਬੈਠੇ ਹੋਏ ਜਪ ਜੋਤ ਦੇ। ਤੇ ਚਲੋ ਜੀ, ਬਸ ਆਪਾਂ ਮੱਥਾ ਟੇਕਦੇ ਹਾਂ ਤੇ then ਇਸ ਤੋਂ ਬਾਅਦ ਜਿੰਨੀਆਂ ਵੀ ਕਲਿੱਪਸ ਆਲ ਓਵਰ ਬਾਹਰ ਦੀਆਂ ਮੈਂ ਲਊਂਗੀ ਸਾਰੀਆਂ, ਤੁਸੀਂ ਆਲ ਓਵਰ ਦੇਖੀ ਚੱਲੋ ਜੀ। ਸਾਰੇ ਗੁਰਦੁਆਰਾ ਸਾਹਿਬ ਦੀ ਹੈਗਾ ਲੱਖੀ ਜੰਗਲ। ਇੱਥੋਂ ਦਾ ਇਤਿਹਾਸ ਕੀ, ਗੁਰਦੁਆਰਾ ਸਾਹਿਬ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਸੀ ਨਾ, ਇੱਥੇ ਇਹਨਾਂ ਨੇ ਲੱਖ ਪਾਠ ਕੀਤਾ ਸੀਗਾ। ਕਹਿੰਦੇ ਲੱਖੀ ਜੰਗਲ, ਇੱਥੇ ਲੱਖ ਪਾਠ ਕਰਿਆ ਸੀ। ਇੱਥੋਂ ਦੇ ਇਤਿਹਾਸ ਦੀ ਬਾਕੀ ਪੂਰੀ ਜਾਣਕਾਰੀ ਮੈਂ ਕਿਸੇ ਹੋਰ ਵਲੌਗ ਦੇ ਵਿੱਚ ਤੁਹਾਨੂੰ ਸ਼ੇਅਰ ਕਰੂੰਗੀ, ਹੈ ਨਾ। ਤੇ ਮੋਟੀ ਮੋਟੀ ਜਿਹੀ ਗੱਲ ਦੱਸਤੀ ਹੈ, ਲੱਖੀ ਜੰਗਲ ਲੱਖ ਪਾਠ ਕਰਿਆ ਸੀ ਇੱਥੇ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ, ਤੇ ਤਾਂ ਕਰਕੇ ਗੁਰਦੁਆਰਾ ਸਾਹਿਬ ਜੀ ਦਾ ਨਾਮ ਲੱਖੀ ਜੰਗਲ ਹੈ। ਤੇ ਬਾਕੀ ਦਾ ਫੁੱਲ ਇਤਿਹਾਸ ਆਪਾਂ ਤੁਹਾਨੂੰ ਫੇਰ ਕਿਸੇ ਵਲੌਗ ਦੇ ਵਿੱਚ ਜ਼ਰੂਰ ਸ਼ੇਅਰ ਕਰਾਂਗੇ।
ਤੇ ਲਓ ਜੀ, ਆਪਾਂ ਅੰਦਰੋਂ ਮੱਥਾ ਟੇਕ ਕੇ ਬਾਹਰ ਨੂੰ ਆ ਗਏ ਸੀ। ਤੇ ਬਾਹਰ ਆਪਾਂ ਦੇਖੋ ਸਾਰੀ ਚਹਿਲ ਪਹਿਲ ਮੈਂ ਤੁਹਾਨੂੰ ਦਿਖਾਤੀ ਹੈ। ਬਹੁਤ ਸੰਗਤ ਆਈ ਹੋਈ ਸੀ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਣ। ਇਹ ਜਪਜੋਤ ਛੋਟੀ ਦਾਦੀ ਜੀ ਦਾ ਹੱਥ ਪਕੜਿਆ ਹੋਇਆ ਸੀ ਤੇ ਅਸੀਂ ਜਾ ਰਹੇ ਸੀ। ਤੇ ਮੈਂ ਕਿਹਾ ਚਲੋ ਇੱਕ ਵਾਰ ਲੁੱਕ ਫੇਰ ਤੁਹਾਨੂੰ ਦਿਖਾ ਦਿੰਦਾ ਗੁਰਦੁਆਰਾ ਸਾਹਿਬ ਦੀ। ਟੈਂਟ ਵਗੈਰਾ ਲੱਗੇ ਹੋਏ ਸੀ, ਹਨਾ, ਇੱਥੇ ਦਰਬਾਰ ਲੱਗਣਾ ਸੀਗਾ। ਤੇ ਇਹ ਆਪਣੇ ਬਾਹਰਲੀ ਲੁੱਕ ਸੀ ਗੁਰਦੁਆਰੇ ਦੀ, ਮੇਨ ਗੇਟ ਦੀ। ਤੇ ਚਲੋ ਜੀ, ਹੁਣ ਆਪਾਂ ਆਪਦੇ ਚੱਪਲ ਵਗੈਰਾ ਪਾਉਣੇ ਆ। ਮੰਮੀ ਹੱਥ ਦੇ ਇੱਥੇ ਪਾਉਣ ਲੱਗ ਗਏ ਚੱਪਲਾਂ ਤੇ ਆਪਾਂ ਵੀ ਪਾਉਂਦੇ ਆ ਚੱਪਲ ਵਗੈਰਾ। ਤੇ then ਇਸ ਤੋਂ ਬਾਅਦ ਚੱਲਦੇ ਆ ਅੱਗੇ ਵੱਲ ਨੂੰ। ਤੇ ਲਓ ਜੀ, ਇੱਥੇ ਆਪਾਂ ਹੁਣ ਚੱਲੇ ਆ। ਪਹਿਲਾਂ ਚੱਪਲ, ਜਪਜੋਤ ਚੱਪਲ ਵਗੈਰਾ ਪਾਊਗਾ, ਸ਼ੂ ਵਗੈਰਾ ਪਾਉਣਗੇ ਇੱਧਰ ਮੰਮੀ ਔਰ ਦਾਦੀ, ਮਤਲਬ ਛੋਟੀ ਮੰਮੀ, ਮਤਲਬ ਮਾਸੀ ਜੀ ਨੇ। ਤੇ ਹੁਣ ਆਪਾਂ ਚੱਲਦੇ ਹਾਂ, ਕਿਉਂਕਿ ਗੁਰਦੁਆਰਾ ਸਾਹਿਬ ਆਏ ਚਾਹੇ ਥੋੜ੍ਹਾ ਵੀ ਲੰਗਰ ਤੇ ਲੰਗਰ ਖਾਣਾ ਚਾਹੀਦਾ। ਸੋ ਆਪਾਂ ਸੋਚਿਆ ਚਾਹ ਦਾ ਲੰਗਰ ਛਕ ਲੈਂਦੇ ਹਾਂ ਆਪਾਂ, ਹਨਾ। ਤੇ ਚਲੋ ਜੀ, ਆਪਾਂ ਚਾਹ ਦਾ ਲੰਗਰ ਛਕਣ ਵਾਸਤੇ ਬੈਠ ਗਏ ਸੀ। ਚਲੋ ਠੰਡ ਹੈਗੀ, ਚਾਹ ਦਾ ਲੰਗਰ ਤਾਂ ਛਕ ਕੇ ਜਾਂਦੀ ਸਾਰੀ ਸੰਗਤ। ਤੇ ਇੱਥੇ ਚਾਹ ਦਾ ਲੰਗਰ ਸੀ ਤੇ ਨਾਲ ਸੀਗੀਆਂ ਜਲੇਬੀਆਂ ਦਾ ਪ੍ਰਸ਼ਾਦੇ ਪਾਟੇ ਪਏ ਆਪਣੇ। ਕਲਿੱਪ ਮੈਂ ਲੈ ਲਈ ਸੀ ਇੱਥੇ, ਮੈਂ ਕਿਹਾ ਚਲੋ ਹਨਾ, ਥੋੜ੍ਹਾ ਥੋੜ੍ਹਾ, ਬਹੁਤਾ ਨਹੀਂ ਤਾਂ ਥੋੜ੍ਹਾ ਥੋੜ੍ਹਾ ਤਾਂ ਪ੍ਰਸ਼ਾਦ ਖਾਣਾ ਜ਼ਰੂਰੀ ਹੁੰਦਾ ਗੁਰੂ ਘਰ। ਤੇ ਲਓ ਜੀ, ਇੱਥੇ ਜਲੇਬੀਆਂ ਦਾ ਪ੍ਰਸ਼ਾਦ ਸੀ। ਜਿੰਨੇ ਮਰਜ਼ੀ ਪ੍ਰਸ਼ਾਦ ਦਾ ਕੋਈ ਇਹ ਨਹੀਂ ਸੀ ਕਿ ਇੱਕ ਵਾਰ ਦੇਤਾ ਹੈਗਾ ਤੇ ਮਤਲਬ ਦੁਬਾਰਾ ਨਹੀਂ ਦੇਣਾ। ਆਪਣੀ ਸ਼ਰਧਾ ਭਾਵਨਾ ਦੇ ਨਾਲ ਜਿੰਨੀ ਤੁਹਾਡੀ ਕਪੈਸਿਟੀ ਹੈ, ਤੁਸੀਂ ਆਪਣਾ ਪ੍ਰਸ਼ਾਦ ਲੈ ਕੇ ਖਾ ਸਕਦੇ ਹੋ। ਇੱਥੇ ਆਪਾਂ ਜਲੇਬੀਆਂ ਦਾ ਪ੍ਰਸ਼ਾਦ ਲਿਆ ਤੇ ਚਾਹ ਘੁੱਟ ਘੁੱਟ ਪੀ ਕੇ, ਵਾਹਿਗੁਰੂ ਜੀ ਦਾ ਨਾਮ ਲੈ ਕੇ। ਇੱਥੇ ਦੇਖੋ ਆ ਬਾਬਾ ਜੀ ਦੇ ਸਾਰੇ ਘੋੜੇ ਨੇ, ਇੱਥੇ ਘੋੜੇ ਰੱਖੇ ਹੋਏ ਬਾਬਾ ਜੀ ਨੇ ਤੇ ਬਾਬਾ ਜੀ ਦੇ ਘੋੜੇ ਨੇ ਇੱਥੇ। ਤੇ ਮੈਂ ਕਿਹਾ ਚਲੋ ਇਹ ਵੀ ਦਿਖਾ ਦਿੰਦੇ, ਕਿਉਂਕਿ ਜਪਜੋਤ ਨਹੀਂ ਦੇਖੇ ਸੀ। ਮੈਂ ਕਿਹਾ ਚਲੋ ਮੈਂ ਵੀ ਕੈਮਰਾ ਘੁਮਾ ਦਿੰਦੀ ਉੱਧਰ ਨੂੰ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਆਪਣਾ। ਹੁਣ ਕੀ ਹੈ, ਮਤਲਬ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ। ਇਸ ਵੱਡੇ ਗੁਰਦੁਆਰਾ ਦੇ ਸਾਹਮਣੇ ਇੱਕ ਹੋਰ ਛੋਟਾ ਗੁਰਦੁਆਰਾ ਵੀ ਆ ਤੇ ਉੱਥੇ ਵੀ ਲਾਜ਼ਮੀ ਮੰਨਿਆ ਜਾਂਦਾ ਕਿ ਜਦੋਂ ਇਸ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਆ ਤੇ ਉਸ ਗੁਰਦੁਆਰਾ ਸਾਹਿਬ ਵੀ ਮੱਥਾ ਟੇਕਣਾ ਲਾਜ਼ਮੀ ਆ। ਸੋ ਹੁਣ ਆਪਾਂ ਉਸ ਗੁਰਦੁਆਰੇ ਚੱਲਾਂਗੇ। ਚਾਹ ਦਾ ਲੰਗਰ ਆਪਾਂ ਛਕ ਲਿਆ ਤੇ ਹੁਣ ਆਪਾਂ ਚੱਲਾਂਗੇ ਗੁਰਦੁਆਰਾ ਸਾਹਿਬ। ਹੱਥ ਵਗੈਰਾ ਧੋ ਕੇ ਤੇ ਆਪਾਂ ਚੱਲਾਂਗੇ ਉੱਧਰ ਮੱਥਾ ਟੇਕਣ ਤੇ then ਉਸ ਤੋਂ ਬਾਅਦ ਘਰ ਨੂੰ ਰਵਾਨਗੀ ਲਵਾਂਗੇ। ਤੇ ਲਓ ਜੀ, ਇਹ ਹੈਗਾ ਦੂਸਰਾ ਗੁਰਦੁਆਰਾ ਜਿਹੜਾ ਸਾਹਮਣੇ ਹੀ ਪੈ ਜਾਂਦਾ ਬਿਲਕੁਲ, ਤੇ ਇੱਥੇ ਆਪਾਂ ਮੱਥਾ ਟੇਕਦੇ ਹਾਂ। ਤੇ ਲਓ ਜੀ, ਤੁਸੀਂ ਵੀ ਦਰਸ਼ਨ ਕਰੋ ਗੁਰੂ ਮਹਾਰਾਜ ਦੇ। ਤੇ ਲਓ ਜੀ, ਆਪਾਂ ਮੱਥਾ ਟੇਕ ਲਿਆ। ਤੇ ਇਹ ਜਿਹੜਾ ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਜਿਹੜੇ ਦਸਵੇਂ ਪਾਤਸ਼ਾਹੀ ਹੈ ਜੀ, ਉਹਨਾਂ ਨੇ ਨਾ ਇਹ ਇੱਥੇ ਦਰਖਤ ਆ ਫਲਾਈ ਦਾ, ਫਲਾਈ ਦਾ ਨਾਂ ਦਾ ਦਰਖਤ ਹੈ, ਉਹਨਾਂ ਦੀ ਦਾਤਣ ਕੀਤੀ ਸੀ ਕਹਿੰਦੇ ਇੱਥੇ ਫਲਾਈ ਦੇ ਦਰਖਤ ਦੀ।
ਤੇ ਇਤਿਹਾਸ ਮੈਨੂੰ ਲੱਗਦਾ ਮੈਂ ਪਹਿਲਾਂ ਵੀ ਸ਼ਾਇਦ ਇੱਕ ਵਾਰ ਤੁਹਾਡੇ ਨਾਲ ਸ਼ੇਅਰ ਕੀਤਾ ਹੋਇਆ, ਤੇ ਤੁਸੀਂ ਜ਼ਰੂਰ ਚੈੱਕ ਕਰਿਓ ਜੀ। ਤੇ ਕਈ ਵਾਰ ਗਲਤੀ ਬੰਦੇ ਤੋਂ ਹੋ ਜਾਂਦੀ ਹੈ ਨਾ, ਸੋ ਬਾਕੀ ਫਿਰ ਕਿਸੇ ਦਿਨ ਮੈਂ ਇਹਦਾ ਫੁੱਲ ਇਤਿਹਾਸ ਤੁਹਾਡੇ ਨਾਲ ਸ਼ੇਅਰ ਕਰਾਂਗੀ ਗੁਰਦੁਆਰਾ ਸਾਹਿਬ ਦਾ। ਤੇ ਜਿੰਨੀ ਕੁ ਮੈਨੂੰ ਯਾਦ ਸੀ, ਠੀਕ ਹੈ, ਨੌਲੇਜ ਸੀ, ਉਨੀ ਕੁ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਤੇ ਚਲੋ ਜੀ, ਬਸ ਇਹ ਆਪਣਾ ਇਹ ਗੁਰਦੁਆਰਾ ਸਾਹਿਬ ਆ, ਇੱਥੇ ਸੁੱਖਣਾ ਪੂਰੀਆਂ ਹੁੰਦੀਆਂ ਨੇ। ਤੁਸੀਂ ਦੇਖੋ ਸ਼ਰੀਂਹ ਬੰਨੇ ਹੋਏ ਸੀ ਬੱਚਿਆਂ ਦੇ ਲਈ, ਸੁੱਖਣਾ ਸੁੱਖੋ ਪੂਰੀ ਹੁੰਦੀ ਹੈ, ਘਰ ਬਾਰ ਬਾਰੇ, ਘਰ ਬਣਾਉਣ ਬਾਰੇ, ਤੇ ਇੱਥੇ ਲੋਕ ਕੋਠੀਆਂ ਪਾ ਕੇ ਜਾਂਦੇ ਨੇ। ਜਿਸ ਪ੍ਰਕਾਰ ਦੀ ਸੁੱਖਣਾ ਤੁਸੀਂ ਮੰਨਦੇ ਹੋ, ਸੋ ਪੂਰੀ ਹੁੰਦੀ ਇੱਥੇ ਗੁਰਦੁਆਰਾ ਸਾਹਿਬ। ਤੇ ਲਓ ਜੀ, ਇਸ ਤੋਂ ਬਾਅਦ ਆਪਾਂ ਮੈਂ ਕਿਹਾ ਚਲੋ, ਇਹ ਕਹਿੰਦੇ ਦੇਖ ਲਓ ਤੁਸੀਂ ਬਾਜ਼ਾਰ, ਤੇ ਅਸੀਂ ਬਾਹਰ ਜਿਹੜਾ ਹਲਕਾ ਫੁਲਕਾ ਬਾਜ਼ਾਰ ਲੱਗਾ ਹੋਇਆ ਸੀ, ਅਸੀਂ ਉਹ ਬਾਜ਼ਾਰ ਦੇਖਣ ਲੱਗ ਗਏ ਸੀ। ਤੇ ਲਓ ਜੀ, ਇਸ ਤੋਂ ਬਾਅਦ ਹੁਣ ਬਸ ਅਸੀਂ ਥੋੜ੍ਹਾ ਹਲਕਾ ਫੁਲਕਾ ਜਿਹੜਾ ਬਾਜ਼ਾਰ ਉਹਨੂੰ ਦੇਖ ਲੈਂਦੇ ਹਾਂ, ਜਿਹੜੀ ਕੋਈ ਚੀਜ਼ ਲੈਣੀ ਹੋਈ ਤਾਂ ਲੈ ਲਾਂਗੇ। ਬਟ ਸਾਨੂੰ ਕੁਛ ਵੀ ਇੱਦਾਂ ਦਾ ਨਹੀਂ ਲੱਗ ਰਿਹਾ ਸੀ ਕਿ ਜਪਜੋਤ ਬਾਈ ਕਰ ਲਵੇ, ਹੈ ਨਾ। ਬੈਲੂਨ ਵਗੈਰਾ ਤਾਂ ਬਿਲਕੁਲ ਨਹੀਂ, ਗੈਸ ਹੁੰਦੀ ਇਹਨਾਂ ਦੇ ਵਿੱਚ, ਤੇ ਅਸੀਂ ਕਿਹਾ ਨਹੀਂ। ਤੇ ਆਹ ਮੈਂ ਤੁਹਾਨੂੰ ਗਾਨੀਆਂ ਜਿਹੀਆਂ ਬਹੁਤ ਸੋਹਣੀਆਂ ਲੱਗ ਰਹੀਆਂ ਸੀ, ਮੈਂ ਕਿਹਾ ਚਲੋ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ, ਬੜੀਆਂ ਸੋਹਣੀਆਂ ਲੱਗ ਰਹੀਆਂ ਸੀ। ਤੇ ਚਲੋ ਜੀ, ਇਸ ਤੋਂ ਬਾਅਦ ਹੁਣ ਆਪਾਂ ਜਿਹੜੀ ਵੀ ਚੀਜ਼ ਮਾਰਕੀਟ ਦੇ ਵਿੱਚ ਹੋਊਗੀ, ਮੈਂ ਕਲਿੱਪ ਸਾਈਡ ਲੈ ਲਈਆਂ ਸੀ, ਮੈਂ ਕਿਹਾ ਚਲੋ ਤੁਹਾਨੂੰ ਦਰਸ਼ਨ ਕਰਾ ਦਾਂਗੀ ਚੀਜ਼ਾਂ ਦੇ ਨਾਲ। ਇੱਥੇ ਅਸੀਂ ਭੇਲਪੂਰੀ ਜ਼ਰੂਰ ਬਾਏ ਕੀਤੀ ਸੀ, ਕੁਛ ਹੋਰ ਤਾਂ ਸਾਨੂੰ ਦੇਖਿਆ ਨਾ।
ਆ ਵੇਖੀ, ਇੱਥੇ ਆ ਚੀਤਾ, ਚੀਤਾ ਖੜਾ ਉੱਥੇ, ਚੀਤਾ ਪੈ।
ਉਹ ਆ ਗਿਆ ਚਾਚੂ ਦਾ ਸਕੂਲ, ਮੈਨੂੰ ਲੱਗਦਾ ਇਹਦਾ ਵੀ ਸਕੂਲ ਆ ਗਿਆ, ਤਾਰ ਕੇ ਜਾਵਾਂਗੇ।
ਆਉਂਦਾ ਇਹਦਾ ਸਕੂਲ ਵੀ, ਹਾਂ।
ਤੇ ਲਓ ਜੀ, ਅਸੀਂ ਇੱਥੇ ਆ ਗਏ ਸੀ, ਸਾਡੇ ਮੰਡੀ ਵੀ ਮਾਘੀ ਲੱਗਦੀ ਹੈ। ਤੇ ਚਲੋ ਇਹ ਕਹਿੰਦੇ ਚਲੋ ਉੱਧਰ ਵੀ ਤੁਹਾਨੂੰ ਮੱਥਾ ਟਿਕਾ ਕੇ ਲੈ ਚੱਲਦਾ, ਜੇ ਕੁਛ ਤੁਹਾਨੂੰ ਉੱਥੇ ਬਾਏ ਕਰਨਾ ਤਾਂ ਤੁਸੀਂ ਕਰ ਲਓ ਜੀ, ਕਿਉਂਕਿ ਉੱਥੇ ਵੀ ਬਾਜ਼ਾਰ ਹੁੰਦੇ ਨੇ। ਸੋ ਸਾਨੂੰ ਇਹ ਇੱਥੇ ਵੀ ਲੈ ਆਏ ਸੀ, ਕਹਿੰਦੇ ਚਲੋ ਉੱਧਰ ਦੀ ਵਗ ਚੱਲਦੇ, ਜਾਣਾ ਤਾਂ ਆਪਾਂ ਘਰ ਨੂੰ ਸੀਗਾ, ਤੇ ਚਲੋ ਇੱਧਰ ਨੂੰ ਵੀ ਆਪਾਂ ਤੁਹਾਨੂੰ ਮੱਥਾ ਟਿਕਾ ਦਿੰਦੇ। ਤੇ ਇੱਥੇ ਅਸੀਂ ਦੇਖ ਰਹੇ ਸੀ ਕੋਈ ਟੋਏ ਜਪਜੋਤ ਨੇ ਜਿਹੜੀ ਚੀਜ਼ ਲੈਣੀ ਹੋਊਗਾ ਚੱਲ ਲੈ ਲੂਗਾ ਨਾ। ਤੇ ਇੱਥੇ ਅਸੀਂ ਬਸ ਚੀਜ਼ਾਂ ਦੇਖ ਰਹੇ ਸੀਗੇ, ਨਾਲੇ ਨਾਲ ਤੁਹਾਨੂੰ ਦਿਖਾਤੀਆਂ। ਤੇ ਐਤਕੀ ਜ਼ਿਆਦਾ ਕੁਛ ਬਾਈ ਨਹੀਂ ਕੀਤਾ, ਅੱਗੇ ਹਮੇਸ਼ਾ ਹੀ ਗੰਨ ਵਗੈਰਾ ਕਦੇ ਕੁਛ ਨਾ ਕੁਛ ਇਹ ਬਹੁਤ ਜ਼ਿਆਦਾ ਮਤਲਬ ਲੈ ਆਉਂਦਾ ਹੁੰਦਾ, ਆਪਦੀ ਕੋਈ ਨਾ ਕੋਈ ਬਹੁਤ ਸਾਰੀਆਂ ਆਈਟਮਾਂ ਇਕੱਠੀਆਂ ਕਰ ਲਿਆਉਂਦਾ। ਤੇ ਐਤਕੀ ਇਹਨੇ ਬਿਲਕੁਲ ਹੀ ਹਲਕੀਆਂ ਫੁਲਕੀਆਂ ਆਈਟਮਾਂ ਬਾਈ ਕੀਤੀਆਂ ਨੇ, ਪਤਾ ਨਹੀਂ ਇਹਦੇ ਮਾਈਂਡ 'ਚ ਕਿੱਦਾਂ ਆਇਆ। ਅੱਗੇ ਕਾਰ ਵਗੈਰਾ ਰਿਮੋਟ ਵਾਲੀਆਂ ਇੱਦਾਂ ਦੀਆਂ ਚੀਜ਼ਾਂ ਬਾਏ ਕਰਦਾ ਹੁੰਦਾ, ਅੱਗੇ 500-600 ਰੁਪਇਆ ਮਾੜੀ ਮੋਟੀ ਗੱਲ ਹੀ ਹੁੰਦੀ, ਮਤਲਬ ਇਹਦੇ ਲਾ ਦੇਣੇ ਹੁੰਦੇ ਆ, ਇੰਨੇ ਕੁ ਦਾ ਸਮਾਨ ਲੈ ਹੋ ਜਾਂਦਾ। ਐਤਕੀ ਪਤਾ ਨਹੀਂ 100-150 ਦਾ ਮਸਾਂ ਹੀ ਸਮਾਨ ਲੈ ਕੇ ਆਇਆ ਹੈਗਾ। ਤੇ ਚਲੋ ਜੀ, ਇਸ ਤੋਂ ਬਾਅਦ ਆ ਸਾਰੇ ਭਾਂਡੇ ਸੀ ਵੰਨ ਸਵੰਨੇ ਇੱਥੇ ਸੀਗੇ। ਆਹ ਭਾਂਡੇ ਇੱਥੇ ਮੈਨੂੰ ਤਾਂ ਨਹੀਂ 250 ਰੁਪਏ ਦਾ ਸੈੱਟ ਦੇ ਰਹੇ ਸੀ, ਛੇ ਛੇ ਭਾਂਡੇ ਦੇ ਰਹੇ ਸੀ। ਉਹ ਰੇਟ ਪੁੱਛ ਲਿਆ ਵੈਸੇ ਆਪਾਂ। ਇੱਥੇ ਆ ਪਈਆਂ ਸੀਗੀਆਂ ਕਾਰਾਂ ਕੂਰਾਂ ਪਈਆਂ ਹੋਈਆਂ ਸੀ, ਤੇ ਕਾਰਾਂ ਕਾਫੀ ਮਹਿੰਗੀਆਂ ਲਾ ਰਹੇ ਸੀ ਇੱਥੇ ਵੀ। ਪਹਿਲਾਂ ਤਾਂ ਜਪਜੋਤ ਕਹਿੰਦਾ ਲੈਣਾ, ਫਿਰ ਕਹਿੰਦੇ ਨਹੀਂ ਲੈਣਾ, ਫਿਰ ਇੱਥੇ ਪਹਿਲਾਂ ਚੈੱਕ ਕਰਵਾਉਂਦੇ ਸੀ, ਫਿਰ ਕਹਿੰਦਾ ਨਹੀਂ ਲੈਣੀ, ਫਿਰ ਅਸੀਂ ਨਹੀਂ ਲਈ, ਫਿਰ ਅਸੀਂ ਤੁਰ ਪਏ। ਇਸ ਤੋਂ ਬਾਅਦ ਅਸੀਂ ਆਹ ਸਾਰੇ ਬਾਜ਼ਾਰ ਹੀ ਲੱਗੇ ਹੋਏ ਸਮਝ ਲਓ ਤੁਸੀਂ। ਆਹ ਸਸਤੇ ਸਸਤੇ ਬਾਜ਼ਾਰ ਲੱਗੇ ਹੋਏ ਸੀ, 20-20, 30-30 ਰੁਪਏ ਵਾਲੇ ਵੀ ਬਾਜ਼ਾਰ ਲੱਗੇ ਹੋਏ ਸੀ। ਤੇ ਮੈਂ ਸੋਚਿਆ ਚਲੋ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ ਨਾ ਕਿ ਇੱਦਾਂ ਦੇ ਬਾਜ਼ਾਰ ਵੀ ਲੱਗੇ ਹੋਏ ਆ। ਇੱਥੇ ਸੀਗੇ ਮਿੱਟੀ ਵਾਲੇ ਬਿਸਕੁਟ, ਇਹ ਮੈਂ ਕਾਫੀ ਵੇਖਿਆ ਵੀਡੀਓਜ਼ ਦੇ ਵਿੱਚ ਬੀਬੀਆਂ ਖਾਂਦੀਆਂ ਨੇ ਮਿੱਟੀ ਵਾਲੇ ਬਿਸਕੁਟ, ਸੋ ਇਹਦੀ ਵੀ ਮੈਂ ਫੋਟੋ ਲੈ ਲਈ। ਤੇ ਆਹ ਬਾਜ਼ਾਰ ਲੱਗਿਆ ਹੋਇਆ ਸੀ, ਚਲੋ ਮੈਂ ਕਿਹਾ ਬਹਾਨੇ ਨਾਲ ਤੁਹਾਨੂੰ ਵੀ ਦਿਖਾ ਦਿੰਦੇ ਹਾਂ। ਤੇ ਹੋਪ ਕਰਾਂਗੇ ਜਿਹੜਾ ਤੁਹਾਨੂੰ ਮੇਰਾ ਵਲੌਗ ਬਹੁਤ ਵਧੀਆ ਲੱਗਾ ਹੋਊਗਾ, ਕਿਉਂਕਿ ਇਹਦੇ ਵਿੱਚ ਤੁਹਾਨੂੰ ਮਾਘੀ ਤੇ ਰੌਣਕਾਂ ਦਿਖਾਈਆਂ ਨੇ, ਹਨਾ, ਕਿੱਦਾਂ ਗੁਰਦੁਆਰਾ ਸਾਹਿਬ ਦੇ ਵਿੱਚ ਰੌਣਕ ਲੱਗੀ। ਇੱਥੇ ਆ ਵਰਤਮਾਨ 'ਚ ਸੀਗੇ, ਬੜੇ ਸੋਹਣੇ ਲੱਗੇ ਮੈਨੂੰ ਤੇ ਮੈਂ ਦੂਰੋਂ ਹੀ ਵਰਤਮਾਨ ਦੇਖ ਕੇ ਤੇ ਖੁਸ਼ ਜਿਹੀ ਹੋ ਗਈ। ਮੈਂ ਕਹਿੰਦਾ ਮੰਮੀ ਨੂੰ, ਮੈਂ ਕਿਹਾ ਮੇਰੇ ਤਾਂ ਹੋਰ ਛੱਡੋ ਪਰਾਂ, ਕੁਛ ਨਹੀਂ ਲੈਂਦੇ, ਮੈਂ ਤਾਂ ਵਰਤਮਾਨ ਲੈ ਲੈਣੇ। ਤੇ ਫਿਰ ਅਸੀਂ ਇੱਥੇ ਵਰਤਮਾਨ ਬਾਏ ਕੀਤੇ, ਵੱਡੇ ਵਾਲੇ ਵਰਤਮਾਨ ਅਸੀਂ ਬਾਏ ਕੀਤੇ, ਦੋ ਤਾਂ ਵੱਡੇ ਵਰਤਮਾਨ ਲੈ ਲਏ, ਇੱਕ ਮਾਸੀ ਨੇ ਲੈ ਲਿਆ, ਇੱਕ ਮੈਂ ਲਿਆ, ਇੱਕ ਛੋਟਾ ਜਿਹਾ ਲੈ ਲਿਆ ਸੀ ਮਾਸੀ ਨੇ। ਮੈਨੂੰ ਵੱਡਾ ਹੀ ਚਾਹੀਦਾ ਸੀ ਕਿਉਂਕਿ ਛੋਟਾ ਬਿਲਕੁਲ ਮੇਰੇ ਕੋਲ ਹੈਗਾ ਸੀਗਾ। ਤੇ ਫਿਰ ਅਸੀਂ ਇੱਥੇ ਵਰਤਮਾਨ ਬਾਏ ਕਰ ਲਏ ਸੀ। ਉਹ ਦੇਖੋ, ਇਹ ਵਾਲੇ ਅਸੀਂ ਵਰਤਮਾਨ ਬਾਏ ਕੀਤੇ ਆ। ਤੇ ਜਪਜੋਤ ਨੇ ਕੋਈ ਖਾਸ ਸਮਾਨ ਨਹੀਂ ਲਿਆ, 100-150 ਕੁ ਰੁਪਏ ਦਾ ਸਮਾਨ ਹੀ ਜਪਜੋਤ ਨੇ ਲਿਆ ਐਤਕੀ, ਨਹੀਂ ਤਾਂ ਅੱਗੇ 500-600 ਦੇ ਕੋਈ ਨਾ ਕੋਈ ਮਤਲਬ ਵੱਡੀ ਚੀਜ਼ਾਂ ਦੋ ਲੈ ਆਉਂਦਾ ਹੁੰਦਾ, ਕਈ ਵਾਰ ਇੱਕ ਲੈ ਆਉਂਦਾ, ਕਈ ਵਾਰ ਦੋ ਲੈ ਆਉਂਦਾ ਹੁੰਦਾ। ਐਤਕੀ ਇਹਨੇ ਬਿਲਕੁਲ ਵੀ ਇੱਦਾਂ ਨਹੀਂ ਕੀਤਾ। ਤੇ ਲਓ ਜੀ, ਹੁਣ ਅਸੀਂ ਘਰ ਲਈ ਰਵਾਨਗੀ ਲੈ ਲਈ ਆ ਤੇ ਹੁਣ ਅਸੀਂ ਚੱਲੇ ਹਾਂ ਘਰਾਂ ਨੂੰ ਤੇ ਘਰ ਪਹੁੰਚਦੇ ਹਾਂ ਹੁਣ ਆਪਾਂ ਤੇ ਫਿਰ ਤੁਹਾਨੂੰ ਮਿਲਦੇ ਹਾਂ। ਤੇ ਲਓ ਜੀ, ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਤੇ ਹੁਣ ਆਪਾਂ ਨਾ ਮਾਸੀ ਜੀ ਨੂੰ ਨਹੀਂ ਉਤਾਰਨਾ ਇੱਥੇ ਰਾਸਤੇ ਵਿੱਚ, ਮਾਸੜ ਜੀ ਕਹਿੰਦੇ ਸੀ ਉੱਧਰ ਹੀ ਲੈ ਚਲੋ। ਅੱਜ ਦਾ ਜਿਹੜਾ ਮਾਘੀ ਵਾਲਾ ਵਲੌਗ ਆ ਕਾਫੀ ਲੰਮਾ ਬਣਦਾ ਸੀ, ਸੋ ਇਸ ਨੂੰ ਮੈਂ ਦੋ ਪਾਰਟ ਦੇ ਵਿੱਚ ਡਿਵਾਈਡ ਕਰ ਲਵਾਂਗੀ, ਠੀਕ ਹੈ ਜੀ। ਅੱਧਾ ਮੈਂ ਇਹਦੇ 'ਚ ਪਾ ਦੂੰ, ਇੱਕ ਵਲੌਗ ਹੋਰ ਰੈਡੀ ਕਰ ਦਾਂਗੇ ਆਪਾਂ, ਦੋ ਵਲੌਗ ਰੈਡੀ ਕਰ ਦਾਂਗੇ ਕਿਉਂਕਿ ਜ਼ਿਆਦਾ ਲੰਮਾ ਬਣਦਾ ਸੀ ਵਲੌਗ, ਸੋ ਆਪਾਂ ਦੋ ਪਾਰਟ ਕਰ ਦਾਂਗੇ। ਆਸ ਕਰਾਂਗੇ ਤੁਹਾਨੂੰ ਜਿਹੜਾ ਮੇਰਾ ਵਲੌਗ ਮਾਘੀ ਵਾਲਾ ਬਹੁਤ ਪਸੰਦ ਆਇਆ ਹੋਊਗਾ। ਜੇਕਰ ਤੁਹਾਨੂੰ ਮੇਰੇ ਵਲੌਗਸ ਵਧੀਆ ਲੱਗਦੇ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚਲੋ ਜੀ, ਮਿਲਦੇ ਹਾਂ ਨੈਕਸਟ ਵਲੌਗ ਦੇ।